Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਮੈਂਗੋ ਲੱਸੀ, ਜਿਹੜੀ ਕਿ ਅਸੀਂ ਬਾਹਰ ਰੈਸਟੋਰੈਂਟ 'ਚ ਪੀਂਦੇ ਆ ਜਾਂ ਕਿਤੇ ਵੀ ਜਾ ਕੇ, ਤੇ ਅਸੀਂ ਇਹਨੂੰ ਲਾਈਕ ਕਰਦੇ ਹਾਂ ਤੇ ਪੀਂਦੇ ਹਾਂ। ਤੇ ਅੱਜ ਅਸੀਂ ਇਹ ਖੁਦ ਆਪਣੇ ਘਰੇ ਬਣਾਵਾਂਗੇ ਤੇ ਪੀਵਾਂਗੇ ਜੀ। ਉਹਦੇ ਵਾਸਤੇ ਅਸੀਂ ਲਿਆ ਹੋਇਆ ਜੀ ਇੱਕ ਅੰਬ, ਤੁਸੀਂ ਦੋ ਅੰਬ ਵੀ ਲੈ ਸਕਦੇ ਹੋ। ਇੱਕ ਕਟੋਰੀ ਮੈਂ ਦਹੀਂ ਲਿਆ ਹੋਇਆ। ਇਹਨੂੰ ਚੰਗੀ ਤਰ੍ਹਾਂ ਮੈਂ ਵਾਸ਼ ਕਰ ਲਿਆ ਹੋਇਆ ਮੈਂਗੋ ਨੂੰ, ਤੇ ਹੁਣ ਅਸੀਂ ਇਹਨੂੰ ਹਲਕਾ ਹਲਕਾ ਉੱਪਰੋਂ ਛਿੱਲ ਲਵਾਂਗੇ। ਇਹਦੀ ਲੱਸੀ ਜਿਹੜੀ ਹੈ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਹਾਰਡ ਹੁੰਦੀ ਹੈ। ਨਾਲੇ ਅੱਜ ਕੱਲ੍ਹ ਤੇ ਸੀਜ਼ਨ ਹੈ ਕਿ ਠੰਡਾ ਠੰਡਾ ਕੁਝ ਵੀ ਖਾਓ ਪੀਓ, ਵਧੀਆ ਲੱਗਦਾ ਜੀ। ਤੁਸੀਂ ਨਾਰਮਲ ਲੱਸੀ ਤੇ ਪੀਂਦੇ ਹੀ ਹੋ, ਮੈਂਗੋ ਵਾਲੀ ਲੱਸੀ ਜ਼ਰੂਰ ਬਣਾ ਕੇ ਟਰਾਈ ਕਰਿਓ, ਤੁਹਾਨੂੰ ਕਿਵੇਂ ਦੀ ਲੱਗੀ। ਤੇ ਬਣੇ ਰਹੋ ਵਲੌਗ ਦੇ ਨਾਲ। ਅਸੀਂ ਹੁਣੇ ਹੀ ਤੁਹਾਡੇ ਸਾਹਮਣੇ ਇਹਨੂੰ ਬਣਾਵਾਂਗੇ ਜੀ। ਸਾਡਾ ਜਿਹੜਾ ਮੈਂਗੋ ਪੂਰਾ ਛਿੱਲ ਹੋ ਗਿਆ ਵਧੀਆ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਕਰਕੇ ਕਟਿੰਗ ਕਰ ਲਵਾਂਗੇ। ਸਾਰਾ ਜਿਹੜਾ ਮੈਂਗੋ ਆ, ਇਹ ਤੋਂ ਅਲੱਗ ਕਰਾਂਗੇ ਜੀ ਗਿਟਕ ਤੋਂ। ਅੰਬ ਮਿੱਠਾ ਹੋਣਾ ਚਾਹੀਦਾ ਜੀ, ਖੱਟਾ ਅੰਬ ਨਾ ਹੋਵੇ, ਫਿਰ ਲੱਸੀ ਜਿਹੜੀ ਆ ਟੇਸਟ ਨਹੀਂ ਬਣਨੀ। ਕਈ ਵਾਰ ਕੀ ਹੁੰਦੇ ਕਿ ਅੰਬ ਖੱਟੇ ਵੀ ਹੁੰਦੇ ਆ, ਬੜੀ ਤਰ੍ਹਾਂ ਦਾ ਅੰਬ ਆ ਰਿਹਾ ਜੀ। ਹੁਣ ਅਸੀਂ ਇਹਨੂੰ ਹਲਕਾ ਜਿਹਾ ਨਾ ਪੀਸਿਸ ਦੇ ਵਿੱਚ ਕੱਟ ਕਰ ਲਾਂਗੇ। ਚਾਹੇ ਤੁਸੀਂ ਲੈਂਥੀ ਪੀਸ ਕਟਿੰਗ ਕਰ ਲਓ, ਜਲਦੀ ਗ੍ਰਾਈਂਡ ਹੋ ਜਾਣਗੇ। ਅੱਜ ਇਹ ਵੀ ਮੈਂ ਬਲੈਂਡਰ 'ਚ ਹੀ ਬਣਾਉਂਗੀ। ਮੈਂ ਮਿਕਸੀ ਬਹੁਤ ਘੱਟ ਯੂਜ਼ ਕਰਦੀ ਹਾਂ, ਨਹੀਂ ਤੇ ਤੁਸੀਂ ਜੱਗ ਦੇ ਵਿੱਚ ਮਿਕਸਰ 'ਚ ਬਣਾ ਸਕਦੇ ਹੋ। ਬਸ ਇਦਾਂ ਹੀ ਅਸੀਂ ਸਾਰੇ ਜਿਹੜਾ ਆਪਣਾ ਅੰਬ ਇਹਨੂੰ ਕਟਿੰਗ ਕਰ ਲਵਾਂਗੇ। ਮੈਂਗੋ ਅਸੀਂ ਕਟਿੰਗ ਕਰਕੇ ਰੈਡੀ ਕਰ ਲਿਆ ਹੋਇਆ ਤੇ ਇਹਨੂੰ ਅਸੀਂ ਪਾ ਲਵਾਂਗੇ ਜੀ ਜੱਗ ਦੇ ਵਿੱਚ। ਇਸ ਤਰ੍ਹਾਂ ਅਸੀਂ ਪਾ ਲਿਆ ਹੋਇਆ ਤੇ ਹੁਣ ਅਸੀਂ ਇਹਨੂੰ ਕਰਾਂਗੇ ਬਲੈਂਡ। ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਜੀ ਥੋੜ੍ਹੀ ਜਿਹੀ ਚੀਨੀ। ਤੇ ਹੁਣ ਅਸੀਂ ਦੁਬਾਰਾ ਤੋਂ ਇਹਨੂੰ ਬਲੈਂਡ ਕਰਾਂਗੇ। ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਜੀ ਦਹੀਂ। ਦਹੀਂ ਪਾ ਕੇ ਵੀ ਇਹਨੂੰ ਹੁਣ ਚੰਗੀ ਤਰ੍ਹਾਂ ਬਲੈਂਡ ਕਰ ਲਾਂਗੇ।
ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਜੀ ਆਈਸ ਕਿਊਬ। ਤੁਸੀਂ ਜਿੰਨਾ ਵੀ ਠੰਡਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਆ ਆਪਣੀ ਮਰਜ਼ੀ ਦੇ ਅਨੁਸਾਰ ਹੀ। ਮੈਂ ਪਾ ਰਹੀ ਹਾਂ ਜੀ, 5-6 ਪਾਤੇ ਹੋਏ ਆ। ਸਾਡੀ ਲੱਸੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੋਈ ਹੈ ਤੇ ਹੁਣ ਅਸੀਂ ਇਹਨੂੰ ਪਾਵਾਂਗੇ ਗਲਾਸ ਦੇ ਵਿੱਚ। ਹੁਣ ਅਸੀਂ ਗਲਾਸ ਦੇ ਵਿੱਚ ਪਾ ਰਹੇ ਹਾਂ ਜੀ। ਦੇਖੋ ਕਿੰਨੀ ਵਧੀਆ ਸਾਡੀ ਜਿਹੜੀ ਲੱਸੀ ਬਣ ਕੇ ਰੈਡੀ ਹੋਈ ਆ। ਤੇ ਤੁਸੀਂ ਦੱਸਣਾ ਕਿ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਵੀ ਟਰਾਈ ਕਰਨਾ। ਹੁਣ ਇਹ ਚ ਪਾਵਾਂਗੇ ਅਸੀਂ ਮੈਂਗੋ ਸਲਾਈਸ ਗਾਰਨਿਸ਼ ਵਾਸਤੇ। ਦੇਖੋ ਜੀ, ਨਾਲੇ ਤੁਸੀਂ ਪੀਓ, ਨਾਲੇ ਪਿਲਾਓ, ਨਾਲੇ ਸਰਵ ਕਰੋ। ਆਏ ਹੋਏ ਘਰ ਮਹਿਮਾਨਾਂ ਨੂੰ ਵੀ ਤੁਸੀਂ ਪਿਲਾ ਸਕਦੇ, ਖੁਦ ਵੀ ਪੀ ਸਕਦੇ। ਗਰਮੀ ਦਾ ਮੌਸਮ ਹੈ, ਤੁਸੀਂ ਚਾਹੋ ਤੇ ਇਹਦੇ ਵਿੱਚ ਗਾਰਨਿਸ਼ ਕਰਨ ਵਾਸਤੇ ਕੁਝ ਵੀ ਪਾ ਸਕਦੇ ਹੋ। ਤੁਹਾਨੂੰ ਇਹ ਮੇਰਾ ਆਈਡੀਆ ਕਿਵੇਂ ਦਾ ਲੱਗਿਆ? ਤੇ ਮਿਲਾਂਗੇ ਕਿਸੇ ਨੈਕਸਟ ਵਲੌਗ ਨਾਲ। Thank you.